ਪਿਆਰ ਭਰੀ ਸਾਰੇ ਪੰਜਾਬੀਆਂ ਨੂੰ ਸਤਿ ਸ੍ਰੀ ਅਕਾਲ। ਕਿ ਰਾਜਵੀਰ ਜਵੰਦਾ ਦੇ ਘਰ ਆਈਆਂ ਇਕੱਤੀ ਦਿਨਾਂ ਬਾਅਦ ਖੁਸ਼ੀਆਂ, ਪਰਮਾਤਮਾ ਨੇ ਦਿੱਤੀ ਇੱਕ ਸੁਗਾਤ, ਕਿ ਸਾਰੇ ਪਾਸੇ ਹੋ ਰਹੀ ਹੈ ਚਰਚਾ। ਬਣੇ ਰਹਿਣਾ ਵੀਡੀਓ ਕੀ ਐਂਡ ਤੱਕ। ਰਾਜਵੀਰ ਜਵੰਦਾ ਦੀ ਪੰਜਾਬੀ ਗਾਇਕੀ ਨੇ ਸਾਰੇ ਪੰਜਾਬੀਆਂ ਨੂੰ ਝੂਮਣ ਤੇ ਮਜਬੂਰ ਕਰ ਦਿੱਤਾ। ਉਸ ਦੇ ਗੀਤਾਂ ਦੇ ਪਿੱਛੇ ਇੱਕ ਔਰਤ ਸੀ, ਚੁੱਪਚਾਪ ਉਸ ਦੀ ਮਿਹਨਤ ਦੇ ਪਿੱਛੇ ਹਿੱਸਾ ਬਣੀ ਹੋਈ ਸੀ। ਉਸ ਦੀ ਘਰਵਾਲੀ ਸੀ ਕਿ ਉਸ ਦੀ ਜ਼ਿੰਦਗੀ ਦਾ ਸਹਾਰਾ ਵੀ ਸੀ। ਰਾਜਵੀਰ ਦੀ ਪੈਦਾਇਸ਼ ਹਰਿਆਣਾ ਜ਼ਿਲ੍ਹੇ ਦੇ ਪਿੰਡ ਪੋਨਾ ਵਿੱਚ ਹੋਈ ਸੀ। ਕਿ ਬਚਪਨ ਤੋਂ ਹੀ ਗਾਇਕੀ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਕਿਸਮਤ ਉਸ ਨੂੰ ਹੋਰ ਪਾਸੇ ਧੱਕ ਕੇ ਲੈ ਗਈ। ਉਹ ਪੰਜਾਬ ਪੁਲਿਸ ਵਿੱਚ ਕਾਂਸਟੇਬਲ ਦੀ ਨੌਕਰੀ ਕਰਦਾ ਸੀ। ਕਹਿੰਦੇ ਨੇ ਕਿ ਦਿਲ ਵਿੱਚ ਜਨੂੰਨ ਹੋਵੇ ਤਾਂ ਕੁਝ ਵੀ ਰੋਕ ਨਹੀਂ ਸਕਦਾ। ਇਹ ਜਨੂੰਨ ਰਾਜਵੀਰ ਜਵੰਦਾ ਨੂੰ ਗਾਇਕੀ ਵਿੱਚ ਖਿੱਚ ਕੇ ਲੈ ਗਿਆ। ਜਦੋਂ ਉਸ ਨੇ ਪੁਲਿਸ ਦੀ ਨੌਕਰੀ ਛੱਡ ਕੇ ਸੰਗੀਤ ਨੂੰ ਚੁਣਿਆ, ਉਦੋਂ ਉਸ ਦੀ ਜ਼ਿੰਦਗੀ ਦਾ ਇਹ ਬਹੁਤ ਵੱਡਾ ਇਮਤਿਹਾਨ ਸੀ। ਪਰ ਇੱਕ ਸ਼ਖਸ ਉਸ ਦੇ ਨਾਲ ਖੜ੍ਹਾ ਸੀ, ਜੋ ਉਸ ਦੀ ਪਤਨੀ ਜਸਵਿੰਦਰ ਕੌਰ ਜਗਰਾਓਂ ਜ਼ਿਲ੍ਹੇ ਦੇ ਨਾਲ ਸੰਬੰਧਿਤ ਰੱਖਦੀ ਹੈ। ਉਹ ਇੱਕ ਗੁਰਸਿੱਖ ਸ਼ਰਧਾਲੂ ਪਰਿਵਾਰ ਵਿੱਚ ਪਲੀ ਬਲੀ, ਜੋ ਨਰਮ ਸੀ। ਰਾਜਵੀਰ ਜਵੰਦਾ ਦੀ ਹਰ ਗੱਲ ਨੂੰ ਸਮਝਦੀ ਸੀ। ਰਾਜਵੀਰ ਜਵੰਦਾ ਦੀ ਉਸ ਦੇ ਨਾਲ ਮੁਲਾਕਾਤ ਕਿਸੇ ਫਿਲਮ ਕਹਾਣੀ ਨਾਲੋਂ ਘੱਟ ਨਹੀਂ ਸੀ। ਦੋਨੇ ਕਿਸੇ ਦੋਸਤ ਦੇ ਰਾਹੀਂ ਮਿਲੇ ਸੀ, ਜਿੱਥੇ ਉਹਨਾਂ ਦੀਆਂ ਆਪਸ 'ਚ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ। ਉਹ ਗੱਲਾਂ ਦਿਲਾਂ ਤੱਕ ਪਹੁੰਚ ਗਈਆਂ। ਦੋਵਾਂ ਦੀ ਦੋਸਤੀ ਦਿਲੋਂ ਲੈ ਕੇ ਪਿਆਰ ਤੱਕ ਪਹੁੰਚ ਗਈ। ਰਾਜਵੀਰ ਉਦੋਂ ਉਹ ਪੰਜਾਬ ਪੁਲਿਸ ਵਿੱਚ ਸੀ ਤੇ ਅਸ਼ਵਿੰਦਰ ਆਪਦੀ ਨੌਕਰੀ ਕਰ ਰਹੀ ਸੀ। ਕਿ ਰਾਜਵੀਰ ਦਾ ਦਿਲ ਸੰਗੀਤ ਲਈ ਧੜਕਦਾ ਸੀ। ਉਹ ਅਕਸਰ ਕਹਿੰਦਾ ਸੀ, ਜੇ ਗਾਉਣਾ ਮੇਰੀ ਰੂਹ ਹੈ, ਤੂੰ ਮੇਰਾ ਸਹਾਰਾ ਹੈ। ਜਦੋਂ ਉਸ ਨੇ ਪੁਲਿਸ ਦੀ ਨੌਕਰੀ ਛੱਡਣ ਦਾ ਫੈਸਲਾ ਕੀਤਾ ਤਾਂ ਪਰਿਵਾਰ ਬਹੁਤ ਜ਼ਿਆਦਾ ਹਿੱਲ ਗਿਆ ਸੀ ਤੇ ਪਿਤਾ ਨੇ ਉਹਨੂੰ ਬਹੁਤ ਬੁਰਾ ਭਲਾ ਵੀ ਕਿਹਾ ਸੀ ਕਿ ਬਹੁਤ ਮੁਸ਼ੱਕਤ ਨਾਲ ਉਸ ਨੂੰ ਨੌਕਰੀ ਮਿਲੀ ਸੀ। ਕੀ ਤੁਸੀਂ ਸਾਡੇ ਚੈਨਲ ਤੇ ਨਏ ਹੋ ਤਾਂ ਸਾਡੇ ਚੈਨਲ ਨੂੰ ਲਾਈਕ ਔਰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਆ ਨਵੀਂ ਵੀਡੀਓ ਨਵੀਂ ਅਪਡੇਟ ਦੇ ਨਾਲ।